ਕਿ ਜਿਹੜਾ BBMB ਨੇ ਆਪਣੇ ਆਪ ਨੂੰ ਅਦਾਲਤ 'ਚ ਖੜਾ ਕਰਕੇ ਇਹ ਕਿਹਾ ਕਿ ਪੰਜਾਬ 'ਚ ਤਾਂ ਹੜ੍ਹਾਂ ਵਾਲੀ ਸਥਿਤੀ ਨਹੀਂ ਬਣਨੀ ਸੀ ਜੀ, ਜੇ ਪੰਜਾਬ ਸਰਕਾਰ ਸਾਨੂੰ ਹਰਿਆਣੇ ਨੂੰ ਪਾਣੀ ਛੱਡਣ ਦੇ ਦਿੰਦੀ। ਕੀ ਇਹ ਇੰਨੀ ਕੁ ਗੱਲ ਹੈ ਜੀ ਕਿ ਉਹ ਜਿਹੜਾ ਪਾਣੀ ਵਾਲਾ ਮਸਲਾ ਸੀਗਾ ਉਹਦੇ ਨਾਲ ਇਹ ਹੜ੍ਹ ਦਾ ਮਸਲਾ ਹੱਲ ਹੋ ਜਾਣਾ ਸੀ, ਜਾਂ BBMB ਹੁਣ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੀ ਹੈ ਕਿ ਸਾਡਾ ਕੋਈ ਕਸੂਰ ਨਹੀਂ ਜੀ, ਲੈ ਦੇ ਕੇ ਕਸੂਰ ਵੀ ਉਹਨਾਂ ਦਾ ਹੀ ਹੈ ਜਿਹੜੇ ਪੀੜਤ ਨੇ?
BBMB ਦੇ ਦੋਨਾਂ ਦਾ ਆਪੋ ਆਪਣਾ ਰੋਲ ਹੈ, ਆਪੋ ਆਪਣਾ ਰੁਖ ਹੈ। punjab government ਨੇ ਆਪਣੀ ਰਾਏ ਦਿੱਤੀ ਹੈ ਤੇ BBMB ਦੀ ਆਪਣੀ ਰਾਏ। ਦੋਨੋਂ ਬਿਲਕੁਲ ਕੰਟਰਾਸਟ ਨੇ, ਦੋਨੋਂ ਬਿਲਕੁਲ ਅਲੱਗ-ਅਲੱਗ ਨੇ। ਇੱਕ ਤਾਂ ਇਹ ਹੈ ਕਿ BBMB ਦਾ ਜਿਹੜਾ ਇਸ ਮਾਮਲੇ ਦੇ ਵਿੱਚ ਰੁਖ ਹੈ ਕਿ ਅਸੀਂ ਜੋ ਕਹਿ ਰਹੇ ਸੀ, ਪਹਿਲਾਂ ਕਹਿੰਦੇ ਸੀਗੇ ਅਸੀਂ 8500 ਕਿਊਸਕ ਛੱਡਣਾ, ਜਿਹਦੇ ਚ ਰੌਲਾ ਪਿਆ ਸੀਗਾ ਕਿ 4000 ਤਾਂ ਪਹਿਲਾਂ ਹੀ ਜਾ ਰਿਹਾ, 4500 ਬਚਦਾ। ਹੁਣ ਸਵਾਲ ਇਹ ਹੈ ਕਿ ਕੀ ਇੰਨੇ ਨਾਲ ਹੀ, ਜੇ ਉਹ ਵੀ 15 ਦਿਨ ਲਈ ਬਚਦੇ ਸੀਗੇ ਉਦੋਂ, 15 ਦਿਨ ਲਈ ਸੀ, ਬਾਕੀ ਦੇ ਲਈ ਤਾਂ ਨਹੀਂ ਸੀ। ਜੇ ਉਹ ਛੱਡ ਦਿੰਦੇ ਤਾਂ ਇਹ ਡੈਮਾਂ 'ਚ ਪਾਣੀ ਨਾ ਭਰਦੇ, ਫਿਰ ਉਦੋਂ ਜ਼ਿਆਦਾ ਇਹਦਾ ਮਤਲਬ ਫਿਰ ਉਦੋਂ ਨੀਵੇਂ ਰੱਖਦੇ ਡੈਮ, ਕਿਉਂ ਨਹੀਂ ਸੀ ਹੜ੍ਹ ਆਉਣਾ ਉਹਦੇ ਨਾਲ? ਮਤਲਬ ਉਹਦਾ ਲੌਜਿਕ ਕੀ ਹੈ? ਲੌਜਿਕ ਇੱਕ ਤਾਂ ਇਹ ਹੈ ਵੀ ਜੇ ਉਹ ਪਾਣੀ ਚਲਾ ਜਾਂਦਾ ਉੱਪਰੋਂ ਡੈਮ ਤੋਂ, ਤਾਂ ਅਸੀਂ ਡੈਮ ਦਾ ਪੱਧਰ ਨੀਚੇ ਰੱਖਣਾ ਸੀ, ਉਦੋਂ ਅੱਗੇ ਨਹੀਂ ਸੀ ਵਧਾਉਣਾ। ਤੇ ਉਹ ਤਾਂ ਨਾਲੇ ਗੱਲ ਜਿਹੜੀ ਚਲਦੀ ਚਲਦੀ ਜਦ ਨੂੰ ਹੜ੍ਹ ਆਉਂਦੇ ਨੇ, ਹੜ੍ਹਾਂ ਵੇਲੇ ਤੱਕ ਦਾ ਉਹ ਮਾਮਲਾ ਹੀ ਨਹੀਂ ਰਿਹਾ, ਉਹ ਤਾਂ ਪਹਿਲੇ 15 ਦਿਨ ਚ ਨਿਬੜ ਜਾਣਾ ਸੀ ਤੇ ਉਹ 15 ਦਿਨ ਬਾਅਦ ਉਹਨਾਂ ਦਾ ਪਾਣੀ ਜਾ ਰਿਹਾ ਹੈ ਤੇ ਉਹਨਾਂ ਨੂੰ ਪੂਰਾ ਮਿਲਣਾ ਅਗਲੇ ਸਾਲ ਲਈ ਸ਼ੁਰੂ ਹੋ ਗਿਆ, ਜਿਹੜੇ ਅਗਲੇ ਸਾਲ ਦਾ ਪਾਣੀ ਜਿਹੜਾ ਇਸ ਲੈਵਲ ਦੇ ਉੱਤੇ ਹੁੰਦਾ। ਇਸ ਲਈ ਇੱਕ ਤਾਂ ਇਹ ਗਲਤ ਬਿਆਨੀ ਲੱਗਦੀ ਹੈ BBMB ਦੀ ਇਸ ਪੱਧਰ ਦੇ ਉੱਤੇ। ਦੂਜੀ ਗੱਲ, ਪੰਜਾਬ ਸਰਕਾਰ ਇੱਕ ਇਹੋ ਜਿਹੀ ਦਲੀਲ ਦਿੰਦੀ ਹੈ ਕਿ ਜੇ BBMB ਸਾਡੀ ਮੰਨ ਲੈਂਦਾ, ਉਹ ਤਾਂ ਕਹਿੰਦੇ ਸੀ 4500 ਕਿਊਸਕ ਹੀ ਜਾਣਾ, ਕਿ ਅਸੀਂ ਮੰਗਿਆ ਸੀ ਕਿ ਸਾਨੂੰ ਝੋਨਾ ਲਾਉਣ ਦੇ ਲਈ ਸਾਨੂੰ ਚਾਹੀਦਾ ਪੂਰੇ ਮਹੀਨੇ ਦੇ ਵਾਸਤੇ 29,500 ਕਿਊਸਕ, ਸਾਨੂੰ ਤੁਸੀਂ 29,500 ਕਿਊਸਕ ਦਾ ਪਾਣੀ ਅਲਾਉ ਨਹੀਂ ਕੀਤਾ, ਦਿੱਤਾ ਨਹੀਂ, ਜਿਹਦੇ ਕਰਕੇ ਹੜ੍ਹਾਂ ਦੇ ਵਿੱਚ ਵਾਧਾ ਹੋਇਆ ਉਸ ਪੱਧਰ ਦੇ ਉੱਤੇ ਜਿਹੜੀਆਂ ਚੀਜ਼ਾਂ ਨੇ। ਹੁਣ ਇਹ BBMB ਦਾ ਮਾਮਲਾ ਤੇ ਹੜ੍ਹਾਂ ਦੇ ਮਾਮਲੇ ਅਲੱਗ-ਅਲੱਗ ਦੋ ਇਸ ਕਰਕੇ ਇਸ ਭਾਸ਼ਾ ਸਮਝਣੇ ਪੈਣਗੇ ਕਿ ਇਹ ਤਿੰਨ ਡੈਮਾਂ ਦੇ ਮਾਮਲੇ ਨੇ। ਰਾਵੀ ਬਿਆਸ ਦਾ ਹੜ੍ਹ ਅਲੱਗ ਕਾਰਨ ਨੇ, ਅਲੱਗ ਤਰੀਕੇ ਦਾ ਹੈ। ਇਹ ਨਰੋਲ ਕਿਉਂਕਿ BBMB ਦਾ ਮਾਮਲਾ ਮੇਨਲੀ ਭਾਖੜਾ ਡੈਮ ਨਾਲ ਸੰਬੰਧਿਤ ਹੈ, ਜਿਹਦੇ ਚੋਂ ਭਾਖੜਾ ਚੋਂ ਪਾਣੀ ਕਿੰਨਾ ਛੱਡਿਆ ਗਿਆ ਜਾਂ ਕਿੰਨਾ ਨਹੀਂ। ਇਹਦੇ ਤੇ ਜਿਹੜੇ ਡਿਫਰੈਂਟ ਟਾਈਪ ਦੇ ਚੀਫ ਇੰਜੀਨੀਅਰ ਜਾਂ ਬਾਕੀ ਦੀ ਗੱਲ ਕਰ ਰਹੇ ਲੋਕ ਨੇ, ਉਹ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਪਾਣੀ ਇਸ ਹੱਦ ਤੱਕ ਨੀਚੇ ਵੀ ਨਹੀਂ ਲਿਆਂਦਾ ਗਿਆ ਤੇ ਜਿੰਨਾ ਕੁ ਉੱਪਰ ਤੱਕ ਲਿਜਾ ਸਕਦੇ ਸੀ ਉਹ ਉੱਪਰ ਵੀ ਨਹੀਂ ਲਿਜਾਇਆ ਗਿਆ, ਮਤਲਬ ਜਿਸ ਲੈਵਲ ਦੇ ਉੱਤੇ। ਅੱਜ ਹੀ ਇੱਕ ਆਰਟੀਕਲ ਵੀ ਛਪਿਆ ਬਲਦੇਵ ਸਿੰਘ ਸਰਾਂ ਉਹਨਾਂ ਦਾ ਤੇ ਦਰਸ਼ਨ ਸਿੰਘ, ਇੰਜੀਨੀਅਰ ਦਰਸ਼ਨ ਸਿੰਘ ਭੁੱਲਰ ਉਹਨਾਂ ਦਾ ਇਕੱਠਾ।
ਉਹਦੇ ਵਿੱਚ ਇਹ ਹੈ ਕਿ ਆਮ ਤੌਰ ਦੇ ਉੱਤੇ ਜਿਹੜਾ ਪਾਣੀ ਹੈ, ਜੇ ਇਹਨਾਂ ਨੇ ਇਸ ਸੀਜ਼ਨ ਦੇ ਵਿੱਚ ਲਿਜਾਣਾ, ਨੀਵਾਂ ਜਿਹੜਾ ਸਭ ਤੋਂ ਨੀਵਾਂ 1462 ਫੁੱਟ ਤੇ ਰੱਖਣਾ ਹੁੰਦਾ। ਪਿਛਲੇ 45 ਸਾਲਾਂ 'ਚ ਉਹਨਾਂ ਨੇ ਇੱਕ ਡਾਟਾ ਕੋਟ ਕੀਤਾ ਕਿ ਕਦੇ ਵੀ 1529 ਤੋਂ ਹੇਠਾਂ ਗਿਆ ਹੀ ਨਹੀਂ, 1462 ਤੱਕ ਤੁਸੀਂ ਲੈ ਕੇ ਨਹੀਂ ਗਏ। ਜੇ 1462 ਤੱਕ ਲੈ ਜਾਂਦੇ ਤਾਂ ਤੁਸੀਂ ਦੇਖੋ ਕਿ ਕਿੰਨੇ ਫੁੱਟ ਪਾਣੀ ਅਜੇ ਹੋਰ ਪਿਆ ਸੀ, ਫਿਰ ਜੇਕਰ ਉਹ 'ਚ ਤੁਸੀਂ ਸਾਂਭ ਸਕਦੇ ਸੀ ਉਸ ਲੈਵਲ ਦੇ ਉੱਤੇ। ਹੁਣ ਇਹ BBMB ਜਵਾਬ ਦੇਵੇ ਜਾਂ ਬਾਕੀ ਦੀਆਂ ਧਿਰਾਂ ਜਿਹੜੀਆਂ ਉੱਥੇ ਸਹਿਮਤੀ ਬਣਾਉਂਦੀਆਂ ਨੇ ਕਿ ਕਿੰਨਾ ਪਾਣੀ ਦਾ ਗੇਜ ਰੱਖਣੀ ਹੈ, ਕਿੰਨਾ ਨਹੀਂ ਰੱਖਣਾ, ਕਿੰਨਾ ਆਊ ਕਿੰਨਾ ਨਹੀਂ ਆਊ। ਇੱਕ ਤਾਂ ਇਹ ਸਵਾਲ ਹੈ। ਅਗਲੀ ਗੱਲ ਇਹ ਹੈ ਕਿ ਪੰਜਾਬ ਦਾ ਇਸ ਤੇ ਕਾਊਂਟਰ ਇਹ ਹੈ BBMB ਦੇ ਮਾਮਲੇ 'ਚ ਕਿ ਜੇ ਪਾਣੀ ਦੇ ਦਿੰਦੇ ਹਰਿਆਣੇ ਨੂੰ ਇੰਨਾ ਜਾਂ ਫਿਰ ਇਹ ਨਹੀਂ ਸੀ ਹੜ੍ਹ ਆਉਣੇ। ਉਹਨਾਂ ਦਾ ਇਹ ਕਹਿਣਾ ਕਿ BBMB regulatory body ਹੈ, BBMB ਨੂੰ ਜਿਹੜਾ ਪੰਜਾਬ ਪੁਨਰਗਠਨ ਐਕਟ ਦਾ ਸੈਕਸ਼ਨ 78 79 ਹੈ ਜਾਂ 79 80 ਹੈ, ਉਹਦੇ ਤਹਿਤ ਪਾਣੀ ਵੰਡਣ ਦਾ ਕੋਈ ਹੱਕ ਨਹੀਂ। ਪਾਣੀ ਵੰਡਿਆ ਕਿਵੇਂ ਜਾਣਾ ਹੈ? ਪਾਣੀ ਵੰਡਿਆ ਜਾਣਾ ਜਿਹੜੀਆਂ ਉਹ ਸੰਬੰਧਿਤ ਧਿਰਾਂ ਨੇ ਜਾਂ ਇਦੋਂ ਪਹਿਲਾਂ ਜੋ ਵੀ ਵੱਖ-ਵੱਖ ਉਹਨਾਂ ਦੇ ਤਹਿਤ ਵੰਡਿਆ ਜਾ ਚੁੱਕਿਆ, ਤੇ ਉਹਨੇ ਕੇਵਲ ਰੈਗੂਲੇਟ ਕਰਨਾ ਵੰਡੇ ਹੋਏ ਪਾਣੀ ਨੂੰ। BBMB ਆਪਣਾ ਮਤਲਬ ਜਿਹੜਾ ਦਾਇਰਾ ਹੈ ਤਾਕਤ ਦਾ, ਜਿਹੜਾ ਉਹਦਾ ਘੇਰਾ ਹੈ, ਉਹਦੀ ਅਥਾਰਟੀ ਦਾ, ਉਹਨੂੰ ਉਲੰਘ ਰਿਹਾ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਰੌਲਾ ਚੱਲਿਆ ਸੀ ਤਾਂ ਹਾਈ ਕੋਰਟ ਨੇ BBMB ਦੀ ਮੰਨ ਲਈ ਸੀ ਕਿ ਛੱਡੋ ਤੁਸੀਂ ਪਾਣੀ ਜ਼ਰੂਰ ਜੀ ਜੋ BBMB। ਇਹਦਾ ਮਤਲਬ ਹੁਣ ਇਹ ਹੈ ਕਿ ਜਾਂ ਤਾਂ ਉਹ ਪਹਿਲਾਂ ਵਾਲੇ ਜਿਹੜੇ ਫੈਸਲੇ ਨੇ ਜਾਂ ਟਕਰਾਅ ਜਿਹੜੇ ਲਾਅ ਹੈ ਉਹ ਗਲਤ ਹੈ, ਜਾਂ ਇਸ ਹਾਈ ਕੋਰਟ ਵੱਲੋਂ BBMB ਨੂੰ ਉਸ ਹੱਦ ਤੱਕ ਅਲਾਉ ਕਰਨਾ, ਇਜਾਜ਼ਤ ਦੇਣਾ ਕਿ ਤੁਸੀਂ ਠੀਕ ਹੈ ਜੀ ਵੰਡ ਵੀ ਸਕਦੇ ਹੋ, ਉਹ ਹੈ। ਪਰ ਵੱਡਾ ਮਾਮਲਾ, ਇਹਦੇ ਤੋਂ ਵੀ ਵੱਡਾ ਮਾਮਲਾ ਇਹ ਹੈ ਪਾਣੀਆਂ ਦੇ BBMB ਦੇ ਤਾਂ BBMB ਇੱਕ ਟੈਂਪਰੇਰੀ ਬਾਡੀ ਬਣਾਈ ਸੀ ਜਿਹੜੀ ਨੂੰ ਹੁਣ ਪਰਮਾਨੈਂਟ ਬਣਾਇਆ ਜਾ ਰਿਹਾ ਇੱਕ ਲੈਵਲ ਦੇ ਉੱਤੇ। ਹਾਈਡਲ ਪ੍ਰੋਜੈਕਟਾਂ ਤੇ ਬੰਨਾਂ ਤੇ ਜੇ ਸਟੇਟ ਸਬਜੈਕਟ ਦੇ ਤੌਰ ਤੇ ਦੇਖਿਆ ਜਾਏ ਤਾਂ ਉਹ ਪੰਜਾਬ ਦਾ ਹੀ ਕੰਟਰੋਲ ਬਣਦਾ ਉਹਦੇ ਤੇ, ਤੇ ਉਹ ਕੰਟਰੋਲ ਨਹੀਂ ਦਿੱਤਾ ਜਾ ਰਿਹਾ। ਉਹਦੇ ਲਈ ਪੋਲੀਟੀਕਲ ਲੜਾਈ ਦਾ ਸਵਾਲ ਹੈ, ਕਾਨੂੰਨੀ ਲੜਾਈ ਦਾ ਸਵਾਲ ਹੈ, ਸਾਰੀਆਂ ਲੜਾਈਆਂ ਆਪਣੀ ਜਗ੍ਹਾ ਨੇ। ਹੁਣ ਸਗੋਂ ਇੱਕ ਨਵੀਂ ਗੱਲ ਜਿਹੜੀ ਡੈਮ ਸੇਫਟੀ ਐਕਟ ਬਣ ਗਿਆ 2021 ਚ, ਉਹਦੇ ਕਰਕੇ ਹੁਣ ਪਰਮਾਨੈਂਟ ਡਿਊਟੀ ਜਿਵੇਂ ਹੋ ਗਈ ਚੰਡੀਗੜ੍ਹ, ਪਰਮਾਨੈਂਟ BBMB ਵੀ ਹੁਣ ਇੱਕ ਸਥਾਈ ਬਾਡੀ ਬਣਦੀ ਜਾ ਰਹੀ ਹੈ। ਜਿੰਨਾ ਚਿਰ ਇਹ ਫੈਸਲਾ ਜਾਂ ਤਾਂ ਇੱਕ ਬਹੁਤ ਬੜਾ ਕੋਈ ਪੋਲੀਟੀਕਲ ਫੈਸਲਾ ਹੋਵੇ ਜਿਹੜਾ ਕਹੇ ਇਹਨਾਂ ਨੂੰ ਪੱਕੇ ਤੌਰ ਤੇ ਹੱਲ ਕਰਨ ਦੀ ਗੱਲ, ਪਰ ਹੁਣ ਤਾਂ ਉਹ ਨੈਸ਼ਨਲਾਈਜ਼ ਕਰ ਰਹੇ ਹੋ ਤੁਸੀਂ ਸਾਰੀਆਂ ਚੀਜ਼ਾਂ ਨੂੰ, ਜਦੋਂ ਫਿਰ ਉਹ ਸਟੇਟਾਂ ਦਾ ਹੱਕ ਹੀ ਮਾਰ ਰਹੇ ਹੋ। ਉਹ ਵੱਡਾ ਸਵਾਲ ਜਿਹੜਾ ਅਜੇ ਪੰਜਾਬ ਤੋਂ ਦੇ ਵੱਲੋਂ ਉਠਾਇਆ ਜਾਣਾ ਤੇ ਜਿਹੜਾ ਉਠਾਇਆ ਨਹੀਂ ਜਾ ਰਿਹਾ ਉਸ ਪੱਧਰ ਦੇ ਉੱਤੇ ਜਾ ਕੇ, ਤੇ ਹੌਲੀ ਹੌਲੀ ਚੱਲਦੇ ਚੱਲਦੇ ਇੱਕ ਇੱਕ ਕਦਮ ਅੱਗੇ, ਇੱਕ ਇੱਕ ਕਦਮ ਅੱਗੇ, ਇਹ ਅਥਾਰਟੀਆਂ ਮਤਲਬ ਪੰਜਾਬ ਵਾਲੀ ਸਪੇਸ ਜਾਂ ਇੱਕ ਜਗ੍ਹਾ ਉਹਨੂੰ ਹੜੱਪਦੀਆਂ ਜਾ ਰਹੀਆਂ ਨੇ, ਉਧਰ ਕਬਜ਼ਾ ਕਰਦੀਆਂ ਜਾ ਰਹੀਆਂ ਨੇ। ਇਹ ਸਵਾਲ ਹੈ। ਹੜ੍ਹਾਂ ਦੇ ਮਾਮਲੇ ਦੇ ਵਿੱਚ ਤਾਂ ਜੇ ਕਰਨਾ ਹੋਵੇ ਤਾਂ ਇੱਕੋ ਇੱਕ ਤਰੀਕਾ ਹੈ। ਹੁਣ ਜੇ BBMB ਕੁਝ ਹੋਰ ਕਹਿ ਰਿਹਾ ਹੈ, ਪੰਜਾਬ ਸਰਕਾਰ ਕੁਝ ਹੋਰ ਕਹਿ ਰਹੀ ਹੈ, ਕੁਝ ਇੰਜੀਨੀਅਰ ਕੁਝ ਹੋਰ ਕਹਿ ਰਹੇ ਨੇ, ਤਾਂ ਇਹਦਾ ਇੱਕੋ ਇੱਕ ਤਰੀਕਾ ਬਣਦਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਵੱਡੇ ਪੱਧਰ ਦੇ ਉੱਤੇ। ਜਿਹੜੀ ਐਕਸਪਰਟ ਜਾਂਚ ਹੋਏਗੀ, ਕਿਹਦਾ ਕਿੰਨਾ ਰੋਲ ਹੈ, ਕਿਹਦਾ ਕਿੰਨਾ ਰੋਲ ਹੈ, ਉਹਦੇ ਚੋਂ ਤੈਅ ਹੋ ਜਾਏਗਾ ਉਸ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਜਿਹੜਾ ਐਡੀਆਂ ਐਡੀਆਂ ਇੰਸਟੀਟਿਊਸ਼ਨਸ ਨੇ ਜਿਹੜੀਆਂ, ਜੇ ਉਹ ਵੀ ਗਲਤ ਬਿਆਨੀ ਕਰਨਗੀਆਂ ਜਾਂ ਘੱਟੋ ਘੱਟ ਆਪਣੇ ਮੁਫਾਦ ਨੂੰ ਹੀ ਧਿਆਨ 'ਚ ਰੱਖਣਗੀਆਂ, ਇੱਕ ਇਨਸਾਫ ਨੂੰ ਧਿਆਨ 'ਚ ਨਹੀਂ ਰੱਖਣਗੀਆਂ, ਤਾਂ ਫਿਰ ਸੰਸਥਾਵਾਂ ਦਾ ਜਿਹੜਾ ਵਕਾਰ ਹੈ ਉਹ ਵੀ ਢਿੱਲਾ ਹੁੰਦਾ, ਡਾਊਨ ਹੁੰਦਾ, ਲੋਕਾਂ ਦੀ ਨਜ਼ਰ ਦੇ ਵਿੱਚ ਉਹਨਾਂ ਦੀ ਜਿਹੜੀ ਭਰੋਸੇਯੋਗਤਾ ਉਹ ਖਤਮ ਹੁੰਦੀ ਹੈ ਔਰ ਸਰਕਾਰਾਂ ਦਾ ਵੀ ਵਕਾਰ ਜਿਹੜਾ ਹੈ ਉਹ ਘਟਦਾ ਹੈ, ਕਿਉਂਕਿ ਸਰਕਾਰਾਂ ਕਿਹੜਾ ਉਹਦੇ 'ਚ ਬਹੁਤ ਜ਼ਿਆਦਾ ਕੋਈ ਸਿਆਣਪ ਨਾਲ ਕੋਈ ਉਸ ਰੂਪ ਦੇ ਵਿੱਚ ਗੱਲ ਕਰ ਰਹੀਆਂ ਨੇ। ਇਸ ਲਈ ਇਹ ਜਿਹੜਾ ਸਵਾਲ ਹੈ, ਹਾਂ ਵੱਡੇ ਪੰਜਾਬ ਦੇ ਸੰਦਰਭ ਵਿੱਚ ਇਹ ਸਵਾਲ ਜ਼ਰੂਰ ਹੈ ਕਿ ਹਾਈਡਲ ਪ੍ਰੋਜੈਕਟਾਂ ਦਾ ਕੰਟਰੋਲ ਪੰਜਾਬ ਦੇ ਹਵਾਲੇ ਹੋਣਾ ਚਾਹੀਦਾ ਹੈ। ਪੰਜਾਬ ਦੇ ਹਵਾਲੇ ਹੋਏਗਾ ਤਾਂ ਪੰਜਾਬ ਆਪ ਹੀ ਆਪਣੇ ਅਧਿਕਾਰੀਆਂ ਨਾਲ ਲੜੂਗਾ ਜਾਂ ਜੋ ਵੀ ਮਰਜ਼ੀ ਕਰੂਗਾ ਵੀ ਭਾਈ ਇਹ ਠੀਕ ਹੈ, ਨਹੀਂ ਹੈ ਠੀਕ, ਜਾਂ ਜੋ ਵੀ ਤੁਸੀਂ ਕਰਦੇ ਹੋ। ਪਰ ਹੜ੍ਹ ਇਹਨਾਂ ਗੱਲਾਂ ਤੋਂ ਇਹ ਨਜ਼ਰ ਆਉਂਦਾ ਕਿ ਹੜ੍ਹ ਕੇਵਲ ਕੁਦਰਤੀ ਨਹੀਂ ਸੀ ਆਫਤ, ਇਹ ਮੈਨ ਮੇਡ ਸੀ। ਮੈਨ ਮੇਡ ਚ ਹੁਣ ਗਲਤੀ BBMB ਦੀ ਕਿੰਨੀ ਹੈ, ਗਲਤੀ ਪੰਜਾਬ ਸਰਕਾਰ ਦੀ ਕਿੰਨੀ ਹੈ, ਗਲਤੀ ਕਿਸੇ ਹੋਰ ਦੀ ਕਿੰਨੀ ਹੈ, ਇਹ ਅਜੇ ਨਿਸ਼ਾਨਦੇਹੀ ਕਰਨਾ ਨਹੀਂ।
ਬਿਲਕੁਲ, ਇਹ ਗੱਲ ਉਧਰ ਨੂੰ ਤਾਂ ਇਸ਼ਾਰਾ ਕਰਦੀ ਹੋਈ ਕਿ ਤਾਂ ਸਪਸ਼ਟ ਹੋ ਗਿਆ ਨਾ ਕਿ ਗਲਤੀ ਤਾਂ ਹੈ, ਹੁਣ ਕਿਹਦੀ ਹੈ ਇਹ ਸਾਬਤ ਕਰਨਾ ਅਜੇ ਬਾਕੀ ਹੈ। ਉਹਦੇ ਲਈ ਤੁਸੀਂ ਕਹਿ ਰਹੇ ਹੋ ਕਿ ਜਾਂਚ ਕਮੇਟੀ ਕੋਈ ਬਣਨੀ ਚਾਹੀਦੀ ਹੈ। ਪਰ ਜਿਹੜੀ ਗੱਲ ਸਰਦਾਰ ਹਮੀਰ ਸਿੰਘ ਜੀ ਇਹ ਹੈ ਕਿ ਇਹਨਾਂ ਮੁੱਦਿਆਂ ਦੇ ਲਈ ਚਾਰਜੋਈ ਕਰਨ ਲਈ ਅਸੀਂ ਆਪਣੇ ਨੁਮਾਇੰਦੇ ਚੁਣਦੇ ਹਾਂ ਕਿ ਘੱਟੋ ਘੱਟ ਉਹ ਸੂਬੇ ਦੀ ਪੈਰਵੀ ਕਰਨ। ਇਸੇ ਨਾਲ ਜੋੜ ਕੇ ਜਦੋਂ ਮੈਂ ਚੰਡੀਗੜ੍ਹ ਦਾ ਮਸਲਾ ਦੇਖਦਾ ਤਾਂ ਕੋਈ ਰਾਜਨੀਤਿਕ ਧਿਰ ਪੈਰ ਨਹੀਂ ਲਾਉਂਦੀ ਇਸ ਮਸਲੇ ਤੇ। ਹੁਣ ਕਿਸੇ ਸਮੇਂ ਚੋਣ ਮੈਨੀਫੈਸਟੋਆਂ ਦਾ ਮੁੱਖ ਮੁੱਦਾ ਹੁੰਦਾ ਸੀ ਕਿ ਪੰਜਾਬੀ ਬੋਲਦੇ ਖਿੱਤੇ ਲੈਣੇ ਆ, ਚੰਡੀਗੜ੍ਹ ਲੈਣਾ। CPI ਦਾ ਚੰਡੀਗੜ੍ਹ 'ਚ ਮਹਾਸੰਮੇਲਨ ਚੱਲ ਰਿਹਾ, ਉਹਨੇ ਉਹਦੇ ਵਿੱਚ ਆਪਣਾ ਮਤਾ ਇਹ ਲਿਆਂਦਾ ਕਿ ਪੁਰਜੋਰ ਨਾਲ ਜੀ ਅਸੀਂ ਇਹ ਮੰਗ ਕਰਦੇ ਹਾਂ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਨੂੰ ਮਿਲਣੀ ਚਾਹੀਦੀ ਹੈ। ਪਰ ਬਾਕੀ ਸਾਡੀ ਰਾਜਨੀਤਿਕ ਧਿਰਾਂ ਜਿਹੜੀਆਂ ਖਾਸ ਕਰ ਸੱਤਾ ਦੀ ਦੌੜ 'ਚ ਨੇ, ਕਦੇ ਤੂੰ ਤੇ ਕਦੇ ਮੈਂ, ਉਹਨਾਂ ਵੱਲੋਂ ਹੁਣ ਉਵੇਂ ਚਾਰਜੋਈ ਨਹੀਂ ਹੋ ਰਹੀ। ਸੋ ਕੀ ਇਹਨਾਂ ਨੇ ਮਨਫੀ ਕਰ ਦਿੱਤਾ ਆਪਣਾ ਮੁੱਦਾ ਇਹ ਚੰਡੀਗੜ੍ਹ ਦਾ, ਜਾਂ ਪੰਜਾਬ ਦੇ ਲੋਕਾਂ ਦੇ ਮਨਾਂ ਤੋਂ ਵੀ ਮੁੱਦਾ ਦੂਰ ਹੋ ਗਿਆ ਜੀ?
ਲੱਗਦਾ ਇਹ ਹੈ ਕਿ ਇੱਕ ਤਾਂ ਇਹਦੀ ਡੈਮੋਗ੍ਰਾਫੀ ਬਦਲ ਗਈ ਹੈ ਬਹੁਤ ਵੱਡੇ ਪੱਧਰ ਦੇ ਉੱਤੇ। ਹੁਣ ਕੋਈ ਪੰਜਾਬੀ ਵਾਲਾ ਕਰੈਕਟਰ ਇਸ ਸ਼ਹਿਰ ਦਾ ਜਿਹੜਾ ਉਸ ਢੰਗ ਦੇ ਤਾਂ ਨਹੀਂ ਬਚਿਆ ਜਿਹੜਾ ਢੰਗ ਦਾ ਕਦੇ ਸੀ, ਅੱਜ ਕੇ ਸਟੈਪ ਬਾਏ ਸਟੈਪ, ਦੂਜਾ ਕਦਮ ਦਰ ਕਦਮ ਚੱਲ ਕੇ ਉਹਨਾਂ ਨੇ ਪ੍ਰਸ਼ਾਸਨਿਕ ਢਾਂਚਾ ਇਹੋ ਜਿਹਾ ਬਣਾ ਲਿਆ ਲਗਾਤਾਰ। ਪੁਲਿਸ ਦੇ ਵਿੱਚ DGP rank ਤੱਕ ਚਲੇ ਗਏ, ਇੱਧਰ ਚੀਫ ਸੈਕਟਰੀ ਤੱਕ ਚਲੇ ਗਏ ਐਡਮਿਨਿਸਟ੍ਰੇਸ਼ਨ ਦੇ ਮਾਮਲੇ 'ਚ, ਬਾਕੀ ਯੂਟੀ ਕੇਡਰਾਂ ਨਾਲ ਭਰਤੀਆਂ ਹੋਣ ਲੱਗ ਗਈਆਂ, ਸਭ ਕੁਝ ਉਹ ਆਪਣਾ ਕਰੀ ਜਾ ਰਹੇ ਨੇ ਅੱਗੇ ਤੋਂ ਅੱਗੇ। ਤੇ ਇਹਦੇ ਤੇ ਕੋਈ ਲੜਾਈ ਉਹੋ ਜਿਹੀ ਲੜੀ ਓ ਨਹੀਂ ਗਈ। ਨਹੀਂ ਤਾਂ ਇਹਦੋਂ ਪਹਿਲਾਂ ਜਿੰਨਾ ਚਿਰ ਆਰਜੀ ਅਰੇਂਜਮੈਂਟ ਹੈ, ਆਰਜੀ ਤੇ ਡੈਪੂਟੇਸ਼ਨ ਤੇ ਅਫਸਰ ਆਉਂਦੇ ਸੀ, ਡੀਸੀ ਇੱਕ ਸਟੇਟ ਤੋਂ ਆ ਜਾਂਦਾ ਸੀ, ਐਸਐਸਪੀ ਦੂਜੀ ਤੋਂ, ਉਹਦਾ ਜਿਹੜਾ ਕਮਿਸ਼ਨਰ ਸੀ ਉੱਪਰੋਂ ਪੰਜਾਬ ਤੋਂ ਹੀ ਆਉਂਦਾ ਹੁੰਦਾ ਸੀ ਹਮੇਸ਼ਾ ਮਿਲੀਟੈਂਸੀ ਤੋਂ ਪਹਿਲਾਂ।
ਕਮਿਸ਼ਨਰੇਟ ਸਿਸਟਮ ਸੀ, ਤੇ ਹੁਣ ਹੌਲੀ ਹੌਲੀ ਚੱਲਦੇ ਚੱਲਦੇ ਉਦੋਂ ਵੱਡੀ ਅਫਸਰਾਂ ਦੀ ਇੱਕ ਲਾਈਨ ਤੁਸੀਂ ਬਣਾ ਲਈ ਹੈ ਆਪਣੇ ਆਪ, ਇਹਦਾ ਮਤਲਬ ਸਟੇਟ ਟਾਈਪ ਦੀ। ਇੱਕ ਤਾਂ ਉਹ ਹੈ, ਉਹ ਤਾਂ ਆਪਣੇ ਕਦਮ ਸਾਬਤ ਕਦਮ ਹੀ ਅੱਗੇ ਵਧੀ ਜਾਂਦੇ ਨੇ, ਪਰ ਪੰਜਾਬ ਦੇ ਵਿੱਚੋਂ ਉਹ ਜਿਹੜੀ ਮੂਵਮੈਂਟ ਹੈ ਜਦੋਂ ਪਹਿਲਾਂ ਉੱਠੀ ਵੀ, ਹੁਣ ਉਦੋਂ ਬਾਅਦ ਉਹ ਕੇਵਲ ਕਾਗਜ਼ਾਂ ਤੱਕ ਆ ਗਈ, ਕਾਗਜ਼ਾਂ ਤੋਂ ਬਾਅਦ ਹੁਣ ਬੋਲਣ ਤੋਂ ਵੀ ਚਲੀ ਗਈ। ਮੇਰਾ ਖਿਆਲ ਹੈ ਕੋਈ ਬਹੁਤ ਜ਼ਿਆਦਾ ਗੱਲ ਹੁੰਦੀ ਨਹੀਂ, ਗਾਹੇ ਬਗਾਹੇ ਕੋਈ ਕਰ ਦਿੰਦਾ, ਕੋਈ ਮਤਾ ਪਾ ਦੇ, ਜਿਵੇਂ ਅੱਜ ਇਹਨਾਂ ਨੇ ਸੀਪੀਆਈ ਨੇ ਪਾਤਾ। ਹਾਲਾਂਕਿ ਦੇਸ਼ ਦੇ ਵਿੱਚ ਇਹੋ ਜਿਹੀ ਕੋਈ ਉਦਾਹਰਨ ਨਹੀਂ ਮਿਲਦੀ ਹੋਰ ਕਿ ਇੰਨੇ ਲੰਮੇ ਸਮੇਂ ਤੱਕ ਤੁਹਾਡੀ ਕੋਈ ਕੈਪੀਟਲ ਨਾ ਹੋਵੇ ਜਾਂ ਰਾਜਧਾਨੀ ਤੁਹਾਨੂੰ ਨਾ ਮਿਲੇ ਤੇ ਦੋ ਦੋ ਸੂਬਿਆਂ ਦੀ ਉਹ ਰਾਜਧਾਨੀ ਇੱਕੋ ਰਹੇ ਇਸੇ ਤਰੀਕੇ ਦੇ ਨਾਲ, ਬਾਵਜੂਦ ਇਹਦੇ ਕਿ ਡਿਮਾਂਡ ਕਰਨ ਦੇ ਵੀ। ਇਹ ਇੱਕ ਬਹੁਤ ਵੱਡਾ ਸਵਾਲ ਹੈਗਾ ਹੀ ਹੈ, ਸਾਡੇ ਨਿਆਂਤੰਤਰ ਤੇ ਵੀ ਹੈ, ਗਵਰਨਮੈਂਟ ਆਫ ਇੰਡੀਆ ਦੀ ਨੀਅਤ ਤੇ ਵੀ ਹੈ, ਸਾਡੀਆਂ ਧਿਰਾਂ ਦੇ ਲੜਨ ਵਾਲੀਆਂ ਜਿਹੜੀਆਂ ਨੇ ਉਹਨਾਂ ਦੇ ਵੀ ਇੱਕ ਅਪਰੋਚ ਤੇ ਹੈ। ਔਰ ਇਹਦੇ ਵਿੱਚ ਹੀ ਹੁਣ ਜਿਹੜੀ ਚੰਡੀਗੜ੍ਹ ਦਾ ਸਵਾਲ ਹੈ, ਇਹਦੇ ਨਾਲ ਬਹੁਤ ਚੀਜ਼ਾਂ ਜੁੜ ਜਾਂਦੀਆਂ ਨੇ, ਫਿਰ ਇਕਨੋਮੀ ਜੁੜ ਜਾਂਦੀ ਹੈ, ਪੈਸਾ ਜੁੜ ਜਾਂਦਾ ਹੈ। ਜਿਹੜਾ ਕੈਪੀਟਲ ਸਿਟੀ ਹੁੰਦਾ ਹੈ, ਕੈਪੀਟਲ ਸਿਟੀ ਬਹੁਤ ਸਾਰੇ ਪੈਸੇ ਨੂੰ ਖਿੱਚਦਾ ਹੈ, ਲੋਕ ਉੱਥੇ ਜ਼ਿਆਦਾ ਮਾਰਕੀਟਿੰਗ ਕਰਨ ਜਾਂਦੇ ਨੇ, ਜ਼ਿਆਦਾ ਬਾਕੀ ਦੀਆਂ ਚੀਜ਼ਾਂ ਨੇ, ਤੇ ਉਹ ਵੀ ਤੁਹਾਡੇ ਕੋਲ ਨਹੀਂ ਆਉਂਦਾ, ਸਟੇਟ ਕਮਜ਼ੋਰ ਰਹਿੰਦੀ ਹੈ ਇਕਨੋਮਿਕ ਤੌਰ ਤੇ, ਆਰਥਿਕ ਤੌਰ ਦੇ ਉੱਤੇ। ਉਹ ਪੈਸਾ ਵੀ ਯੂਟੀ ਹੋਣ ਕਰਕੇ ਯੂਨੀਅਨ ਜਾਂ ਯੂਟੀ ਦਾ ਆਪਣਾ ਤੇ ਜਾਂ ਯੂਨੀਅਨ ਗਵਰਨਮੈਂਟ ਦਾ ਟੈਕਸ ਪ੍ਰਣਾਲੀ ਬਸ ਚੱਲਦੀ ਹੈ ਉੱਥੇ, ਬਾਕੀ ਨਹੀਂ ਚੱਲਦੀ। ਇਹਦੇ ਕਰਕੇ ਜਿਹੜਾ ਇਹ ਯੂਟੀ ਦਾ ਮਾਮਲਾ ਹੈ, ਜਾਂ ਤਾਂ ਇਹ ਵੱਡੇ ਪੱਧਰ ਦੇ ਉੱਤੇ ਕੋਈ ਫੈਸਲਾ ਇਹ ਹੋਵੇ ਕਿ ਯੂਟੀ ਰੱਖਣਾ ਨਹੀਂ ਰੱਖਣਾ, ਕੀ ਕਰਨਾ, ਜੇ ਨਹੀਂ ਰੱਖਣਾ ਤਾਂ ਕਿਵੇਂ ਰਾਜਧਾਨੀ ਮਿਲੂਗੀ, ਤੇ ਰਾਜਧਾਨੀ ਦੇਣ ਦਾ ਜਿਹੜਾ ਸਵਾਲ ਹੈ ਇਹਦੇ ਤੇ ਮਿਲ ਬੈਠ ਕੇ ਸਾਂਝੇ ਤੌਰ ਦੇ ਉੱਤੇ ਕੋਈ ਜਦੋਜਹਿਦ ਦੀ ਲੋੜ ਪਏਗੀ। ਐਸੇ ਢੰਗ ਨਾਲ ਤਾਂ ਕੋਈ ਨਹੀਂ ਦੇਊਗਾ ਹੁਣ ਜਿਹੋ ਜਿਹਾ ਮਾਹੌਲ ਬਣ ਗਿਆ ਆ ਕੇ, ਬਲਕਿ ਇਹ ਤੋਂ ਉਲਟ ਲੱਗਦਾ ਮੈਨੂੰ ਤਾਂ ਸਾਡੇ ਪੋਲੀਟੀਸ਼ੀਅਨਾਂ ਦਾ ਤੇ ਬਿਊਰੋਕਰੇਟਾਂ ਦਾ ਮਨ ਇਹ ਬਣ ਗਿਆ ਕਿ ਆਪਾਂ ਕੋਠੀਆਂ ਚੰਡੀਗੜ੍ਹ ਚ ਪਾਵਾਂਗੇ ਔਰ ਹੈਗੀਆਂ ਨੇ, ਕੱਲ ਨੂੰ ਐਵੇਂ ਪੰਜਾਬ ਦੇ ਲੋਕ ਤੰਗ ਕਰਨ, ਇੱਥੇ ਇੱਕ ਪੁਲਿਸ ਹੈਗੀ ਆ ਅਲੱਗ, ਨਾ ਕਿਸੇ ਨੂੰ ਆਉਣ ਦਿਓ, ਨਾ ਧਰਨੇ ਵਾਲੇ ਨੂੰ ਆਉਣ ਦਿਓ, ਨਾ ਮੁਜ਼ਾਹਰੇ ਵਾਲੇ ਨੂੰ ਆਉਣ ਦਿਓ, ਨਾ ਆਵਾਜ਼ ਜਿਹੜਾ ਉਠਾਊਗਾ ਆਉਣ ਦਿਓ। ਉਹ ਇੱਕ ਸਗੋਂ ਚੰਗਾ ਟਾਪੂ ਬਣ ਗਿਆ ਇਹਨਾਂ ਲਈ ਦੀ ਰਿਹਾਇਸ਼ ਲਈ ਸੁਰੱਖਿਅਤ, ਕਿ ਆਪਣੇ ਲਈ ਇਹ ਸੁਰੱਖਿਅਤ ਹੈ। ਤੇ ਜਿਹੜੇ ਪਾਰਟੀਆਂ ਨੇ ਥੋੜਾ ਬਹੁਤ ਲੜਾਈ, ਮਤਲਬ ਕਦੇ ਪ੍ਰੋਟੈਸਟ ਸਿੰਬੋਲਿਕ ਕਰਨਾ ਹੁੰਦਾ, ਉਹ ਓਡੇ ਓਡੇ ਕਿ ਇਹਨਾਂ ਨੇ ਦਫ਼ਤਰ ਲੈ ਲਏ। ਜਿਵੇਂ ਸਾਡਾ ਚੀਫ ਮਿਨਿਸਟਰ ਵੀ ਚੰਡੀਗੜ੍ਹ ਪੰਜਾਬ ਨੂੰ ਦੇਣ ਤੇ ਕਦੇ ਮੰਗ ਪੱਤਰ ਦੇਣ ਨਹੀਂ ਗਿਆ ਹੋਣਾ। ਆਮ ਆਦਮੀ ਪਾਰਟੀ ਦੇ ਲਈ ਦਫ਼ਤਰ ਦਾ ਇੱਥੇ ਜਗ੍ਹਾ ਦੇਣ ਦੇ ਲਈ ਚੀਫ ਮਿਨਿਸਟਰ ਪਰਸਨਲੀ ਗਏ ਗਵਰਨਰ ਦੇ ਕੋਲ, ਕਹਿੰਦੇ ਮੈਂ ਤਾਂ ਇਸ ਲਈ ਗਿਆ, ਬਾਕੀ ਦੇ ਗੱਲ ਹੈ। ਇਹਦਾ ਮਤਲਬ ਇਹ ਹੈ ਕਿ ਸਾਡਾ ਇੱਕ ਤੰਤਰ ਬਣ ਜੇ, ਉਹਦੇ 'ਚ ਅਸੀਂ ਸੁਰੱਖਿਅਤ ਦਿਖਾਈ ਦਈਏ ਤੇ ਬਾਕੀ ਜੋ ਮਰਜ਼ੀ ਹੈ, ਆਪੀ ਡਿਊਟੀ ਵਾਲੇ ਲੜਨਗੇ, ਉਹਨਾਂ ਨਾਲ ਸਿਪਾਹੀ ਲੜਦੇ ਰਹਿਣਗੇ, ਬਾਕੀ ਲੋਕ ਡਾਂਗਾ ਖਾਂਦੇ ਰਹਿਣਗੇ। ਜਿਨ੍ਹਾਂ ਦੀ ਉਹ ਰਾਜਧਾਨੀ ਹੈ ਉਹਨਾਂ ਨੂੰ ਰਾਜਧਾਨੀ 'ਚ ਵੜਨ ਦਾ ਹੱਕ ਨਹੀਂ, ਨਾਲ ਸਗੋਂ ਉਹਨਾਂ ਪੋਲੀਟੀਸ਼ੀਅਨਾਂ ਨੇ ਇਹ ਕਰ ਲਿਆ ਰਲ ਮਿਲ ਕੇ, ਇੱਕ ਨਵੀਂ ਪਾਲਿਸੀ ਲਿਆ ਰਹੀ ਹੈ ਗਵਰਨਮੈਂਟ, ਜਿਹਦਾ ਫੋਰੈਸਟ ਡਿਪਾਰਟਮੈਂਟ ਵੱਲੋਂ ਹਾਲਾਂਕਿ ਵਿਰੋਧ ਹੋਇਆ ਕਿ ਰਿਜ਼ਰਵ ਫੋਰੈਸਟ ਦੇ ਖਿਲਾਫ ਹੈ, ਜਿਹੜੀ ਚੰਡੀਗੜ੍ਹ ਦੇ ਇਰਦ ਗਿਰਦ ਦਾ ਸਾਰਾ ਨਵੇਂ ਚੰਡੀਗੜ੍ਹ ਦੇ ਵਿੱਚ ਫਾਰਮ ਹਾਊਸ ਨੂੰ ਕਲੀਅਰੈਂਸ ਦੇਣ ਦੇ ਜਿਹੜੇ ਸਵਾਲ ਨੇ ਕਿ ਜਿਹੜੇ ਵੱਡੇ ਅਮੀਰ ਬੰਦੇ ਫਾਰਮ ਹਾਊਸ ਬਣਾ ਰਹੇ ਨੇ ਇੱਥੇ ਨੇੜੇ ਤੇੜੇ, ਉਹਨਾਂ ਲਈ ਰਿਲੈਕਸੇਸ਼ਨ ਆ, ਉਹਨਾਂ ਲਈ ਰਾਹਤਾਂ ਦੀ ਆ ਰਹੀ ਹੈ।
ਵੜਨ ਦਾ ਹੱਕ ਨਹੀਂ।
ਹਾਲਾਂਕਿ ਕਿੰਨਾ ਕੜੂਗਾ ਕੋਈ ਡਿਪਾਰਟਮੈਂਟ, ਫੋਰੈਸਟ ਕੀ ਕਰ ਦੂਗਾ ਜਾਂ ਬਾਕੀ ਕੀ ਕਰ ਦੂਗਾ, ਉਹਨੂੰ ਚੱਕ ਦੇਣਗੇ, ਆਉਣ ਵਾਲੇ ਦਿਨਾਂ 'ਚ ਬਣ ਜਾਣੀ ਹੈ। ਇਸ ਇੱਕ ਸਾਂਝਾ ਇੱਕ ਐਲੀਟ ਕਲੱਬ ਬਣ ਗਿਆ, ਉਹਨਾਂ ਦੀ ਸਾਂਝੀ ਇੱਕ ਰਾਏ ਬਣ ਗਈ। ਜਿਹੜੇ ਓਪੀਨੀਅਨ ਮੇਕਰ ਨੇ ਉਹ ਸਾਰੇ ਕਹਿੰਦੇ ਨੇ ਆਪਣੇ ਲਈ ਏਜੰਸੀ ਠੀਕ ਹੈ, ਨਾਲ ਚੰਡੀਗੜ੍ਹ ਹੈ, ਨਾਲ ਆਪਣਾ ਫਾਰਮ ਹਾਊਸ ਹੈ ਤੇ ਆਪਾਂ ਨਾਲ ਚੱਲਦੇ ਰਹਾਂਗੇ। ਇਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ 'ਚ ਫਿਰ ਕੀ ਹੋ ਜਾਊਗਾ, ਜਿਵੇਂ NCR ਬਣ ਗਿਆ ਕਿ ਉਹਨਾਂ ਕਰਨਾਲ ਦੇ ਨੇੜੇ ਤੱਕ ਆ ਗਿਆ, ਉਧਰ ਵਗ ਗਿਆ। ਹੌਲੀ ਹੌਲੀ ਇਹ ਟਰਾਈ ਸਿਟੀ ਇੱਕ ਓਵਰਆਲ ਅਸੈਂਬਲੀ 'ਚ ਜਿਹੜੀ ਗੱਲ ਜਿਵੇਂ ਕਰਦੇ ਜਾ ਰਹੇ ਨੇ ਉਹ ਜਿਹਾ ਬਣ ਜਾਣਾ ਤੇ ਰੂਲ ਪੰਜਾਬ ਦਾ ਸਗੋਂ ਮੋਹਾਲੀ ਵੀ ਲੈ ਜਾਣਾ ਇਹਨਾਂ ਨੇ ਉਸ ਤਰੀਕੇ ਦਾ। ਆ ਨਵਾਂ ਚੰਡੀਗੜ੍ਹ ਜਿਹੜਾ ਵਸਾਇਆ ਜਾ ਰਿਹਾ ਤੁਹਾਡਾ, ਇਹ ਵੀ ਉਹਦੇ ਦਾਇਰੇ ਚ ਆ ਜਾਊਗਾ ਹੌਲੀ ਹੌਲੀ ਪਾਲਿਸੀ ਮੇਕਿੰਗ ਦੇ, ਜਿਵੇਂ ਕਿ ਇੱਕ ਟ੍ਰੈਂਡ ਹੈ ਜਿਹੜਾ ਜੇ ਤੁਸੀਂ ਨਹੀਂ ਉਸ ਸਾਰੇ ਮਾਮਲੇ ਦੇ ਵਿੱਚ ਕਰਦੇ। ਇਸ ਲਈ ਇੱਕ ਵੱਖਰਾ ਐਲੀਟ ਜਿਹੜਾ ਕੋਈ ਵੀ ਹੋਏਗਾ ਉਹ ਇੱਕ ਖਾਸ ਦਾਇਰੇ ਦੇ ਵਿੱਚ ਰਹੇਗਾ ਤੇ ਦੂਜੇ ਦੂਜੇ ਦਾਇਰੇ 'ਚ ਰਹਿਣਗੇ। ਉਹ ਦਿਲੋਂ ਨਹੀਂ ਚਾਹਣਗੇ ਕਦੇ ਵੀ ਕਿ ਚੰਡੀਗੜ੍ਹ ਲਈ ਕੁਝ ਗੱਲ ਚਾਰਾਜੋਈ ਕੀਤੀ ਜਾਵੇ, ਮੇਰਾ ਖਿਆਲ ਹੈ, ਔਰ ਜਿਹੜੀ ਕਿ ਨਹੀਂ ਵੀ ਹੋ ਰਹੀ ਹੁਣ ਤੱਕ।
ਬਿਲਕੁਲ।